3, 2, 1.
ਚਲੋ ਕੋਈ ਨਹੀਂ ਮੰਮੀ, ਤੁਸੀਂ ਬੋਲਣਾ ਹੈ।
3, 2, 1.
ਜੋਤ।
1.
ਤੈਨੂੰ ਮੈਂ
ਤੈਨੂੰ ਮੈਂ ਸੁਣ
ਇਹਨੂੰ ਹੋਣਾ ਜੇ ਬੂੰਦੀ ਖਵਾ ਦੀ ਤੈਨੂੰ ਲੱਗਦੀ।
ਇੱਧਰ ਵੇਖੋ, ਸਾਰੀ ਟੀਮ ਬੂੰਦੀ ਖਾਂਦੀ।
ਬੂੰਦੀ।
ਆ ਭਾਈ, ਲਫਾਫਾ ਫੜ ਕੇ ਲੈ ਆਈ, ਇਹਨਾਂ ਨੇ ਛੱਡਣੀ ਨਹੀਂ ਸਾਡੇ ਜੋਗੀ।
ਆਹੋ, ਆਈ ਰਹਿ ਜਾਣਾ ਹੁੰਦਾ ਸੀ।
ਆਹ ਵੇਖੋ ਜੀ, ਸੀਨਾ ਨੂੰ ਬੂੰਦੀ।
ਆ ਭੂਰ ਝੂਰ ਰਹਿਣ ਦਾ ਨਾ ਕਾਹੇ ਜੋਗਾ।
ਨਹੀਂ ਤਾਂ ਹੀ ਕਿ ਧਿਆਨ ਬੂੰਦੀ ਵਾਲੀ।
ਹੁਣ ਸੀਨ ਵਾਲੇ ਬੂੰਦੀ ਖਾਣ। 1.
ਇਹਨੂੰ ਭੂਏ ਚੜਾਈ ਜਾ, ਹੋਰ ਖੁੱਲੀ ਛੁੱਟੀ ਦੇਈ ਜਾ ਇਹਨੂੰ। ਤੂੰ ਵੀ ਸੁਣ ਮੇਰੀ ਗੱਲ।
ਉਹ ਚੱਲ ਕੱਪੜੇ ਤੇ ਲਾ ਲਾਂ ਤੂੰ ਮੈਨੂੰ।
ਤੈਨੂੰ ਮੈਂ ਸੁਣ ਡਈ, ਸੁਣ ਡਈ ਹੋਏ।
1.
ਤੈਨੂੰ ਸੁਣਦਾ ਨਹੀਂ ਗਾ, ਮੈਂ ਕਹਿਣ ਡਈ ਆ।
ਉਹ ਚੰਗਾ।
ਕੱਪੜੇ ਆਣ ਕੇ ਬਦਲੇ ਜਾਣਗੇ।
ਨੇ ਖਰੇ ਤੁਹਾਨੂੰ ਪੁੱਛ ਲਿਆ ਆ ਤੇ ਮੈਨੂੰ ਕੀ ਪਤਾ ਹੀ ਹੋਣਾ, ਤੁਸੀਂ ਇੰਨੇ ਗੁੱਸੇ ਵਿੱਚ ਨਾ ਹੋਵੋ।
ਉਹ ਪੁੱਛੇ ਭਾਵੇਂ ਨਾ ਪੁੱਛੇ, ਪਰ ਤੇਰਾ ਫਰਜ਼ ਬਣਦਾ ਆ। ਤੂੰ ਮੈਨੂੰ ਪੁੱਛ ਕੇ ਨਾ ਫੇਰ ਕਦਮ ਬਾਹਰ ਰੱਖਣਾ ਆ ਕਦਮ।
1.
ਮੰਮੀ ਜੀ, ਮੈਂ ਤੇ ਇਹ ਭੁਲੇਖੇ ਵਿੱਚ ਹੀ ਵੀ ਇਹਨਾਂ ਤੁਹਾਨੂੰ ਪੁੱਛ ਲਿਆ ਹੋਣਾ ਆ। ਕੋਈ ਨਹੀਂ ਅੰਮੀ ਜੀ।
ਮੰਮੀ ਉਹ ਤੇ ਕਹਿਣ ਡਈ ਪੁੱਛ ਲੈਨੇ ਆ, ਮੈਂ ਹੀ ਮਨਾ ਕਰਤਾ ਸੀ ਉਹਨੂੰ।
ਬੱਲੇ ਵੇ ਤੇਰੇ।
ਕੋਈ ਗੱਲ ਨੀ, ਆ ਹੀ ਜਾਣਾ ਵਾ ਅਸੀਂ।
ਤੂੰ ਵੱਡਾ ਸਿਆਣਾ, ਹੋਰ ਖੁੱਲ ਛੁੱਟ ਦੇਈ ਜਾ ਉਹਨੂੰ।
ਹੂੰ, ਲੈ।
ਖੁੱਲ।
3, ਉਹ ਮਾਈਕ ਲੱਗ। 3, 2, 1.
ਇਹਨੇ ਭੂਏ ਚੜਾ ਲਈ ਆ ਨਾ, ਇਹਨੂੰ ਹੁਣ ਨਾ ਪਤਾ, ਮੈਂ ਹੀ ਦੱਸੂਗੀ ਚੰਗੀ ਤਰ੍ਹਾਂ। ਇਹਨੇ ਨਾ ਮੁੰਡੇ ਕਦੇ ਹੱਥ ਤੇ ਨਹੀਂ ਆਉਣਾ ਹੈਗਾ ਮੁੰਡੇ ਦਾ।
1.
ਸ਼ਹਿਰ ਵੱਲ ਕੋਈ ਜ਼ਰੂਰੀ ਕੰਮ ਨਹੀਂ ਹੈਗਾ, ਸਾਰਾ ਘਰ ਸਮਾਨ ਹੈਗਾ ਸੀ ਤੇ ਕੋਈ ਲੋੜ ਨਹੀਂ ਸੀ। ਹੁਣ ਰਿਸ਼ਤੇਦਾਰਾਂ ਨੇ ਜਾਣਾ ਤਾਂ ਪੁੱਛ ਕੇ ਜਾਣਾ ਚਾਹੀਦਾ ਨਾ।
ਚੱਲ ਕੋਈ ਗੱਲ ਨਹੀਂ, ਗਾਂਹ ਤੋਂ ਪੁੱਛ ਕੇ ਚੱਲ ਜਾ ਕਰਾਂਗੇ।
ਮੰਮੀ ਜੀ, ਮੈਂ ਤੇ
1.
ਨਹੀਂ, ਤੁਹਾਡਾ ਫਰਜ਼ ਨਹੀਂ ਬਣਦਾ ਦੱਸ ਕੇ ਜਾਣ ਦਾ? ਮੂੰਹ ਚੁੱਕਿਆ ਤੁਰ ਪਏ ਜੇ।
ਕੱਟ ਲਾਈ ਯਾਰ ਤੁਸੀਂ ਇਹਨੂੰ।
1.
ਮੈਂ ਤਾਂ ਤੇਰੇ ਨਾਲ ਗੱਲ ਕੀਤੀ ਆ ਤੇ ਜੋਬਨ ਨਾ ਤੇ ਗਾੜੀਓਂ ਹੱਸਦਾ ਸੀ।
ਹਾਂ।
ਤੇ ਕਹਿੰਦਾ ਕੋਈ ਗੱਲ ਨਹੀਂ ਭਾਜੀ, ਜਿੱਦਾਂ ਤੁਸੀਂ ਕਹੋਗੇ ਉਦਾਂ ਕਰ ਲਾਂਗੇ।
ਅੱਛਾ ਅੱਛਾ।
ਤੇ ਮੈਂ ਤਾਂ ਤੇਰੇ ਨਾਲ ਗੱਲ ਤੇਰੇ ਚੱਲ ਇੱਥਾਂ ਗੱਲ ਕਰਨੀ ਸੀ ਤੇਰੇ ਨਾਲ ਵੀ ਉਹਦਾ ਮੈਂ ਰਿਸ਼ਤਾ ਨਾ ਕਰਾ ਦਾਂ।
ਰਿਸ਼ਤਾ?
ਆਹੋ, ਮੈਂ ਤਾਂ ਹੀ ਤੇਰੇ ਨਾਲ ਗੱਲ ਕੀਤੀ ਹੈ ਪਹਿਲਾਂ ਵੀ ਚੱਲ ਇਹ ਆ ਵੀ ਮੁੰਡਾ ਵੀ ਚੰਗਾ ਵਾ।
ਨਹੀਂ। ਕੁੜੀ ਤੁਹਾਡੇ ਹੱਥ ਵਿੱਚ ਹੈਗੀ।
1.
ਮੁੜ ਕੇ ਇਸੇ ਮੂੰਹ ਨਾਲ ਨਾ ਮੰਮੀ ਨੇ ਇਹੀ ਗੱਲ ਕਹਿਣੀ ਆ।
ਸੀ ਨਾ, ਤੇ ਮੇਰਾ ਇਰਾਦਾ ਜੋ ਬੰਦਾ ਮੈਂ ਰਿਸ਼ਤਾ ਨਾ ਕਰਾ ਦਾਂ।
ਨਹੀਂ ਨਹੀਂ, ਇਹ ਪਹਿਲਾਂ ਤਰੀਕੇ।
ਹੁਣ ਜਾਣਾ ਉਹਨਾਂ ਤੇ ਪੈਂਦਾ ਹੀ ਆ। ਹੁਣ ਭੈਣ ਭਰਾਵਾਂ ਦੇ ਜਾਵਾਂਗੇ ਤੇ ਫੇਰ ਹੀ ਕੋਈ ਸਾਡੇ ਆਊਗਾ। ਫਿਰ ਕਹਿਣਾ ਆ ਕਿ ਲੈ ਇਹਦਾ ਕੁੜੀ ਉਹ ਠੀਕ ਆ ਜੀ ਜੀ ਕਰਦੀ ਫਿਰਦੀ ਆ ਮਗਰ ਮਗਰ, ਤੇ ਪਤਾ ਨਹੀਂ ਉਹ ਕਿਉਂ ਮੇਰੇ ਨਾਲ ਇਦਾਂ ਕਰਦੇ ਆ। ਮੇਰੇ ਵਿੱਚ ਕਿਹੜੀ ਕਮੀ ਆ ਜਿਹੜੀ ਉਹਨਾਂ ਨੂੰ ਚੰਗੀ ਨਹੀਂ ਲੱਗਦੀ ਹੈਗੀ? ਮੈਂ ਉਹਨਾਂ ਨੂੰ
ਉਹ ਕੋਈ ਗੱਲ ਨਹੀਂ, ਹੌਲੀ ਹੌਲੀ। 3, 2, 1.
ਪ੍ਰਾਹੁਣੇ ਦੇ ਕੱਪੜੇ ਚੱਕਣੇ।
3, 2, 1.
ਚੱਲ ਇਹਨਾਂ ਨੂੰ ਪੁੱਛਦੀ ਆ, ਸਮਾਨ ਸਾਰਾ ਹੀ ਆ ਗਿਆ ਵਾ ਨਾ ਗੀ ਦਾ।
ਇਹ ਤਾਂ ਗੱਲ ਤੇਰੀ ਠੀਕ ਆ।
ਸਮੇਂ ਦੇ ਹਿਸਾਬ ਨਾਲ ਸਾਰੇ ਕੰਮ ਕਰਨੇ ਪੈਂਦੇ ਆ, ਭਾਵੇਂ ਕੋਲ ਹੋਵੇ ਤੇ ਭਾਵੇਂ ਨਾ ਹੋਵੇ।
ਪ੍ਰਾਹੁਣੇ ਦੇ ਕੱਪੜੇ ਚੰਗੇ।
3, 2, 1.
ਰਮਨ, ਪ੍ਰਾਹੁਣੇ ਦੇ ਤੇ ਕੁੜੀ ਦੇ ਕੱਪੜੇ ਚੰਗੇ ਲਿਆਉਣੇ ਸੀ, ਕਿਉਂਕਿ ਉਹਦੀ ਮਾਂ ਨੇ ਜਾਂਦਿਆਂ ਵੇਖਣੇ ਆ, ਤੇ ਜੇ ਚੰਗੇ ਹੋਣਗੇ ਤੇ ਫੇਰ ਤੇ ਠੀਕ ਆ, ਨਹੀਂ ਤੇ ਤੈਨੂੰ ਪਤਾ ਸੱਸਾਂ ਸੌ ਸੌ ਗੱਲਾਂ ਕਰਦੀਆਂ।
ਹਾਏ ਹਾਏ, ਮੈਂ
3, 2, 1.
ਓਏ ਇਹ ਤੇ ਰਮਨ ਕੁਦਰਤ ਦੇ ਰੰਗ ਵਾ।
ਰੱਬ।
3, 2, 1.
ਓਏ ਇਹ ਤੇ ਰਮਨ ਕੁਦਰਤ ਦਾ।
3, 2, 1.
ਚਲੋ ਕੋਈ ਨਹੀਂ ਮੰਮੀ, ਤੁਸੀਂ ਬੋਲਣਾ ਹੈ।
3, 2, 1.
ਜੋਤ।
1.
ਤੈਨੂੰ ਮੈਂ
ਤੈਨੂੰ ਮੈਂ ਸੁਣਦੀ ਆ ਕਿੰਨੇ ਚਿਰ।
ਤੈਨੂੰ ਹੋਣਾ ਜੇ ਬੂੰਦੀ ਖਵਾ ਦੀ ਤੈਨੂੰ ਲੱਗਦੀ।
ਇੱਧਰ ਵੇਖੋ, ਸਾਰੀ ਟੀਮ ਬੂੰਦੀ ਖਾਂਦੀ।
ਬੂੰਦੀ।
ਆ ਭਾਈ ਲਫਾਫਾ ਫੜ ਕੇ ਲੈ ਆਈ, ਇਹਨਾਂ ਨੇ ਛੱਡਣੀ ਨਹੀਂ ਸਾਡੇ ਜੋਗੀ।
ਆਹੋ, ਆਈ ਰਹਿ ਜਾਣਾ ਹੁੰਦਾ ਸੀ।
ਆਹ ਵੇਖੋ ਜੀ, ਸੀਨ ਵਾਲੇ ਨੂੰ ਬੂੰਦੀ।
ਆ ਭੂਰ ਝੂਰ ਰਹਿਣ ਦਾ ਨਾ ਕਾਹੇ ਜੋਗਾ।
ਨਹੀਂ ਤਾਂ ਹੀ ਕਿ ਧਿਆਨ ਬੂੰਦੀ ਵਾਲੀ।
ਹੁਣ ਸੀਨ ਵਾਲੇ ਬੂੰਦੀ ਖਾਣ। 1.
ਇਹਨੂੰ ਭੂਏ ਚੜਾਈ ਜਾ, ਹੋਰ ਖੁੱਲੀ ਛੁੱਟੀ ਦੇਈ ਜਾ ਇਹਨੂੰ। ਤੂੰ ਵੀ ਸੁਣ ਮੇਰੀ ਗੱਲ।
ਉਹ ਚੱਲ ਕੱਪੜੇ ਤੇ ਲਾ ਲੈਣ ਦੋ ਮੈਨੂੰ।
ਤੈਨੂੰ ਮੈਂ ਸੁਣ ਡਈ, ਸੁਣ ਡਈ ਹੋਏ।
1.
ਤੈਨੂੰ ਸੁਣਦਾ ਨਹੀਂ ਗਾ, ਮੈਂ ਕਹਿਣ ਡਈ ਆ।
ਉਹ ਚੰਗਾ।
ਕੱਪੜੇ ਆਣ ਕੇ ਬਦਲੇ ਜਾਣਗੇ।
ਨੇ ਖਰੇ ਤੁਹਾਨੂੰ ਪੁੱਛ ਲਿਆ ਆ ਤੇ ਮੈਨੂੰ ਕੀ ਪਤਾ ਸੀ ਹੁਣ ਤੁਸੀਂ ਇੰਨੇ ਗੁੱਸੇ ਵਿੱਚ ਨਾ ਹੋਵੋ।
ਉਹ ਪੁੱਛੇ ਭਾਵੇਂ ਨਾ ਪੁੱਛੇ, ਪਰ ਤੇਰਾ ਫਰਜ਼ ਬਣਦਾ ਆ, ਤੂੰ ਮੈਨੂੰ ਪੁੱਛ ਕੇ ਨਾ ਫੇਰ ਕਦਮ ਬਾਹਰ ਰੱਖਣਾ ਆ ਕਦਮ।
1.
ਮੰਮੀ ਜੀ, ਮੈਂ ਤੇ ਇਹ ਭੁਲੇਖੇ ਵਿੱਚ ਹੀ ਵੀ ਇਹਨਾਂ ਤੁਹਾਨੂੰ ਪੁੱਛ ਲਿਆ ਹੋਣਾ ਆ। ਕੋਈ ਨਹੀਂ ਅੰਮੀ ਜੀ।
ਮੰਮੀ ਉਹ ਤੇ ਕਹਿਣ ਡਈ ਪੁੱਛ ਲੈਨੇ ਆ, ਮੈਂ ਹੀ ਮਨਾ ਕਰਤਾ ਸੀ ਉਹਨੂੰ।
ਬੱਲੇ ਵੇ ਤੇਰੇ।
ਕੋਈ ਗੱਲ ਨਹੀਂ, ਆ ਹੀ ਜਾਣਾ ਵਾ ਅਸੀਂ।
ਤੂੰ ਵੱਡਾ ਸਿਆਣਾ, ਹੋਰ ਖੁੱਲ ਛੁੱਟ ਦੇਈ ਜਾ ਉਹਨੂੰ।
ਹੂੰ ਲੈ।
ਖੁੱਲ।
3, ਉਹ ਮਾਈਕ ਲੱਗ। 3, 2, 1.
ਇਹਨੇ ਭੂਏ ਚੜਾ ਲਈ ਆ ਨਾ, ਇਹਨੂੰ ਹੁਣ ਨਾ ਪਤਾ, ਮੈਂ ਹੀ ਦੱਸੂਗੀ ਚੰਗੀ ਤਰ੍ਹਾਂ। ਇਹਨੇ ਨਾ ਮੁੰਡੇ ਕਦੇ ਹੱਥ ਤੇ ਨਹੀਂ ਆਉਣਾ ਹੈਗਾ ਮੁੰਡੇ ਦਾ।
1.
ਸ਼ਹਿਰ ਵੱਲ ਕੋਈ ਜ਼ਰੂਰੀ ਕੰਮ ਨਹੀਂ ਹੈਗਾ, ਸਾਰਾ ਘਰ ਸਮਾਨ ਹੈਗਾ ਸੀ ਤੇ ਕੋਈ ਲੋੜ ਨਹੀਂ ਸੀ। ਹੁਣ ਰਿਸ਼ਤੇਦਾਰਾਂ ਨੇ ਜਾਣਾ, ਉਹਦਾ ਪੁੱਛ ਕੇ ਜਾਣਾ ਚਾਹੀਦਾ ਨਾ।
ਚੱਲ ਕੋਈ ਗੱਲ ਨਹੀਂ, ਗਾਂਹ ਤੋਂ ਪੁੱਛ ਕੇ ਚੱਲ ਜਿਆ ਕਰਾਂਗੇ।
ਮੰਮੀ ਜੀ, ਮੈਂ ਤੇ
1.
ਨਹੀਂ, ਤੁਹਾਡਾ ਫਰਜ਼ ਨਹੀਂ ਬਣਦਾ ਦੱਸ ਕੇ ਜਾਣ ਦਾ? ਮੂੰਹ ਚੁੱਕਿਆ ਤੁਰ ਪਏ ਜੇ।
ਕੱਟ ਲਾਈ ਯਾਰ ਤੁਸੀਂ ਇਹਨੂੰ।
1.
ਮੈਂ ਤਾਂ ਤੇਰੇ ਨਾਲ ਗੱਲ ਕੀਤੀ ਆ ਤੇ ਜੋਬਨ ਨਾ ਤੇ ਗਾੜੀਓਂ ਹੱਸਦਾ ਸੀ।
ਹਾਂ।
ਤੇ ਕਹਿੰਦਾ ਕੋਈ ਗੱਲ ਨਹੀਂ ਭਾਜੀ, ਜਿੱਦਾਂ ਤੁਸੀਂ ਕਹੋਗੇ ਉਦਾਂ ਕਰ ਲਾਂਗੇ।
ਅੱਛਾ ਅੱਛਾ।
ਤੇ ਮੈਂ ਤਾਂ ਤੇਰੇ ਨਾਲ ਗੱਲ ਤੇਰੇ ਚੱਲ ਇੱਥਾਂ ਗੱਲ ਕਰਨੀ ਸੀ ਤੇਰੇ ਨਾਲ ਵੀ ਉਹਦਾ ਮੈਂ ਰਿਸ਼ਤਾ ਨਾ ਕਰਾ ਦਾਂ।
ਰਿਸ਼ਤਾ?
ਆਹੋ, ਮੈਂ ਤਾਂ ਹੀ ਤੇਰੇ ਨਾਲ ਗੱਲ ਕੀਤੀ ਹੈ ਪਹਿਲਾਂ ਵੀ ਚੱਲ ਇਹ ਆ ਵੀ ਮੁੰਡਾ ਵੀ ਚੰਗਾ ਵਾ।
ਨਹੀਂ। ਕੁੜੀ ਤੁਹਾਡੇ ਹੱਥ ਵਿੱਚ ਹੈਗੀ।
1.
ਮੁੜ ਕੇ ਇਸੇ ਮੂੰਹ ਨਾਲ ਨਾ ਮੰਮੀ ਨੇ ਇਹੀ ਗੱਲ ਕਹਿਣੀ ਆ।
ਸੀ ਨਾ, ਤੇ ਮੇਰਾ ਇਰਾਦਾ ਜੋਬਨ ਦਾ ਮੈਂ ਰਿਸ਼ਤਾ ਨਾ ਕਰਾ ਦਾਂ।
ਨਹੀਂ ਨਹੀਂ, ਇਹ ਪਹਿਲਾਂ ਤਰੀਕੇ।
ਹੁਣ ਜਾਣਾ ਉਹਨਾਂ ਤੇ ਪੈਂਦਾ ਹੀ ਆ। ਹੁਣ ਭੈਣ ਭਰਾਵਾਂ ਦੇ ਜਾਵਾਂਗੇ ਤੇ ਫੇਰ ਹੀ ਕੋਈ ਸਾਡੇ ਆਊਗਾ। ਫਿਰ ਕਹਿਣਾ ਆ ਕਿ ਲੈ ਇਹਦਾ ਕੁੜੀ ਉਹ ਠੀਕ ਆ ਜੀ ਜੀ ਕਰਦੀ ਫਿਰਦੀ ਆ ਮਗਰ ਮਗਰ, ਤੇ ਪਤਾ ਨਹੀਂ ਉਹ ਕਿਉਂ ਮੇਰੇ ਨਾਲ ਇਦਾਂ ਕਰਦੇ ਆ। ਮੇਰੇ ਵਿੱਚ ਕਿਹੜੀ ਕਮੀ ਆ ਜਿਹੜੀ ਉਹਨਾਂ ਨੂੰ ਚੰਗੀ ਨਹੀਂ ਲੱਗਦੀ ਹੈਗੀ? ਮੈਂ ਉਹਨਾਂ ਨੂੰ
ਉਹ ਕੋਈ ਗੱਲ ਨਹੀਂ, ਹੌਲੀ ਹੌਲੀ। 3, 2, 1.
ਪ੍ਰਾਹੁਣੇ ਦੇ ਕੱਪੜੇ ਚੱਕਣੇ।
ਚੱਲ ਇਹਨਾਂ ਨੂੰ ਪੁੱਛਦੀ ਆ, ਸਮਾਨ ਸਾਰਾ ਹੀ ਆ ਗਿਆ ਵਾ ਨਾ ਗੀ ਦਾ।
ਇਹ ਤਾਂ ਗੱਲ ਤੇਰੀ ਠੀਕ ਆ।
ਸਮੇਂ ਦੇ ਹਿਸਾਬ ਨਾਲ ਸਾਰੇ ਕੰਮ ਕਰਨੇ ਪੈਂਦੇ ਆ, ਭਾਵੇਂ ਕੋਲ ਹੋਵੇ ਤੇ ਭਾਵੇਂ ਨਾ ਹੋਵੇ।
ਪ੍ਰਾਹੁਣੇ ਦੇ ਕੱਪੜੇ ਚੰਗੇ।
3, 2, 1।
ਰਮਨ, ਪ੍ਰਾਹੁਣੇ ਦੇ ਤੇ ਕੁੜੀ ਦੇ ਕੱਪੜੇ ਚੰਗੇ ਲਿਆਉਣੇ ਸੀ, ਕਿਉਂਕਿ ਉਹਦੀ ਮਾਂ ਨੇ ਜਾਂਦਿਆਂ ਵੇਖਣੇ ਆ, ਤੇ ਜੇ ਚੰਗੇ ਹੋਣਗੇ ਤੇ ਫੇਰ ਤੇ ਠੀਕ ਆ, ਨਹੀਂ ਤਾਂ ਤੈਨੂੰ ਪਤਾ ਸੱਸਾਂ ਸੌ ਸੌ ਗੱਲਾਂ ਕਰਦੀਆਂ।
ਤੇ ਕੋਈ ਗੱਲ ਨਹੀਂ। ਹਾਏ ਮੈਂ
3, 2, 1।
ਓਏ ਇਹ ਤਾਂ ਰਮਨ ਕੁਦਰਤ ਦੇ ਰੰਗ ਵਾ।
ਰੱਬ।
3, 2, 1।
ਓਏ ਇਹ ਤਾਂ ਰਮਨ ਕੁਦਰਤ ਦਾ।